ਆਮ ਆਦਮੀ ਪਾਰਟੀ ਵੱਲੋਂ ਸੂਬੇ ਦੀ ਤਰੱਕੀ ਤੇ ਖੁਸ਼ਹਾਲੀ ਵਾਸਤੇ ਹਰ ਸੰਭਵ ਯਤਨ ਕੀਤੇ ਜਾ ਰਹੇ ਹਨ, ਜਿਨ੍ਹਾਂ ਵਿੱਚ ਸੂਬੇ ਵਿੱਚੋਂ ਨਸ਼ਾ ਜੜ੍ਹ ਤੋਂ ਖਤਮ ਕਰਨਾ, ਨੌਜਵਾਨਾਂ ਨੂੰ ਨੌਕਰੀਆਂ ਦੇਣੀਆਂ ਤੇ ਬੱਚਿਆਂ ਦੇ ਭਵਿੱਖ ਨੂੰ ਹੋਰ ਉਜਵਲ ਕਰਨਾ ਅਤੇ ਬੱਚਿਆਂ ਨੂੰ ਵਿੱਦਿਆ ਦੇ ਖੇਤਰ ਵਿੱਚ ਕੋਈ ਕਮੀ ਨਾ ਆਵੇ, ਇਸ ਨੂੰ ਮੁੱਖ ਰੱਖਦੇ ਹੋਏ ਨਿਰੰਤਰ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਜਾ ਰਿਹਾ ਹੈ। ਇਸ ਲੜੀ ਦੇ ਤਹਿਤ ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਸਰਹਾਲੀ ਦੇ ਸਰਕਾਰੀ ਹਾਈ ਸਮਾਰਟ ਸਕੂਲ ਵਿਖੇ ਇੱਕ ਸਾਦਾ ਪਰ ਪ੍ਰਭਾਵਸ਼ਾਲੀ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਆਮ ਆਦਮੀ ਪਾਰਟੀ ਦੇ ਹਲਕਾ ਜਲੰਧਰ ਕੈਂਟ ਤੋਂ ਇੰਚਾਰਜ ਤੇ ਇੰਪਰੂਵਮੈਂਟ ਟਰਸਟ ਜਲੰਧਰ ਦੇ ਚੇਅਰਮੈਨ ਬੀਬੀ ਰਾਜਵਿੰਦਰ ਕੌਰ ਥਿਆੜਾ ਮੁੱਖ ਮਹਿਮਾਨ ਵਜੋਂ ਪਹੁੰਚੇ। ਉਹਨਾਂ ਦੇ ਨਾਲ ਐਜੂਕੇਸ਼ਨ ਕੋਆਰਡੀਨੇਟਰ ਇੰਦਰਜੀਤ ਸਿੰਘ ਭੱਲਾ ਵੀ ਵਿਸ਼ੇਸ਼ ਤੌਰ ਤੇ ਪਹੁੰਚੇ। ਸਕੂਲ ਸਟਾਫ, ਪਿੰਡ ਦੀ ਗ੍ਰਾਮ ਪੰਚਾਇਤ ਤੇ ਪਤਵੰਤੇ ਸੱਜਣਾ ਵੱਲੋਂ ਫੁੱਲਾਂ ਦੇ ਹਾਰ ਪਾ ਉਹਨਾਂ ਦਾ ਸਵਾਗਤ ਕੀਤਾ ਗਿਆ। ਇਸ- ਇਸ ਮੌਕੇ ਤੇ ਐਨਆਰਆਈਆਂ ਤੇ ਪਿੰਡ ਦੀ ਗ੍ਰਾਮ ਪੰਚਾਇਤ ਵੱਲੋਂ ਪੰਜ ਏਸੀ ਸਕੂਲ ਨੂੰ ਦਿੱਤੇ ਗਏ, ਜਿਨ੍ਹਾਂ ਦਾ ਮੁੱਖ ਮਹਿਮਾਨ ਵੱਲੋਂ ਰਿਬਨ ਕੱਟ ਕੇ ਉਦਘਾਟਨ ਕੀਤਾ ਗਿਆ। ਵਿੱਦਿਆ ਦੇ ਖੇਤਰ ਵਿੱਚ ਮੱਲਾਂ ਮਾਰਨ ਵਾਲੇ ਪੰਜਵੀਂ ਤੋਂ ਦਸਵੀਂ ਕਲਾਸ ਦੇ ਵਿਦਿਆਰਥੀਆਂ ਨੂੰ ਨਗਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਵਾਤਾਵਰਣ ਦੀ ਸ਼ੁੱਧਤਾ ਨੂੰ ਮੁੱਖ ਰੱਖਦੇ ਹੋਏ ਪੌਦੇ ਵੀ ਲਗਾਏ ਗਏ ਤੇ ਉਹਨਾਂ ਦੀ ਸਾਂਭ ਸੰਭਾਲ ਵਾਸਤੇ ਪ੍ਰਣ ਵੀ ਲਿਆ ਗਿਆ। ਇਸ ਸਮਾਗਮ ਦੌਰਾਨ ਸਕੂਲ ਦੇ ਕਾਰਜਕਾਰੀ ਹੈੱਡਮਾਸਟਰ ਨਰਿੰਦਰ ਕੁਮਾਰ, ਐਨਆਰਆਈ ਦਰਸ਼ਨ ਕੁਮਾਰ ਪਾਲ, ਸੁਰਿੰਦਰ ਕੌਰ ਕੈਨੇਡਾ, ਹਰਮੇਸ਼ ਲਾਲ ਸਰਪੰਚ ਸਰਹਾਲੀ, ਹਰਜਿੰਦਰ ਕੁਮਾਰ ਜੱਸਾ ਪਾਲ, ਹਰੀ ਰਾਮ ਰਲ ਸਰਪੰਚ, ਕਸ਼ਮੀਰ ਚੰਦ ਲਖਨਪਾਲ, ਬਲਕਾਰ ਸਿੰਘ ਧਨੀ ਪਿੰਡ ਬੂਟਾ ਸਿੰਘ ਚਲਾਂਗ, ਬੂਟਾ ਸਿੰਘ ਚਾਚੋਵਾਲ, ਰਕੇਸ਼ ਕੁਮਾਰ ਨੱਥੇਵਾਲ, ਕਰਨ ਕੁਮਾਰ ਹੱਦੋ ਫਰਾਲਾ, ਮਨਜੀਤ ਕੌਰ ਸਲਾਰਪੁਰ, ਬਲਦੇਵ ਰਾਜ ਕਾਂਸੀਪੁਰ, ਰਾਮਪਾਲ ਅਲੀਪੁਰ, ਮਨਜੀਤ ਕੁਮਾਰ ਆਬਾਦੀ ਦਾਦੋਵਾਲ, ਇੰਦਰਜੀਤ ਸਿੰਘ ਸੁੰਨੜ ਖੁਰਦ, ਕੁਲਵੰਤ ਸ਼ਬੀਨਾ ਮਹਿਮੀ ਦੌਲਤਪੁਰ, ਇੰਟਰਨੈਸ਼ਨਲ ਕੋਚ ਹਰਮੇਸ਼ ਲਾਲ ਡੀਪੀ ਗ੍ਰਾਮ ਪੰਚਾਇਤ ਪਿੰਡ ਸਰਹਾਲੀ ਤੋਂ ਜੀਵਨ ਰਾਮ ਪੰਚ, ਕ੍ਰਿਸ਼ਨਾ ਦੇਵੀ ਪੰਚ, ਕਮਲਜੀਤ ਕੌਰ ਚਾਨਾ, ਪ੍ਰਦੀਪ ਕੁਮਾਰ, ਰਘਬੀਰ ਸਿੰਘ, ਬਹਾਦਰ ਸਿੰਘ, ਅਮਨਜੀਤ ਕੌਰ, ਗੁਰਪ੍ਰੀਤ ਸਿੰਘ ਢੇਸੀ, ਜੋਗਿੰਦਰਪਾਲ ਲੰਬੜਦਾਰ, ਹਰਭਜਨ ਸਿੰਘ ਐਸਪੀ, ਰਣਜੀਤ ਕੁਮਾਰ ਪੰਚ, ਨੀਲਮ ਰਾਣੀ ਚੇਅਰਮੈਨ ਐਸਐਮਸੀ। ਇਹਨਾਂ ਤੋਂ ਇਲਾਵਾ ਭਾਰੀ ਗਿਣਤੀ ਵਿੱਚ ਪਿੰਡ ਵਾਸੀ ਤੇ ਪਤਵੰਤੇ ਹਾਜ਼ਰ ਸਨ। ਪਿੰਡ ਸਰਹਾਲੀ ਤੋਂ ਕੈਮਰਾਮੈਨ ਅਮਿਤ ਸ਼ਰਮਾ ਦੇ ਨਾਲ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਅੱਜ ਸਰਕਾਰੀ ਹਾਈ ਸਕੂਲ ਸਰਹਾਲੀ, ਜ਼ਿਲ੍ਹਾ ਜਲੰਧਰ ਵਿਖੇ ਐਨਆਰਆਈ ਵੀਰਾਂ ਵੱਲੋਂ ਤੇ ਪਿੰਡ ਦੀ ਪੰਚਾਇਤ ਵੱਲੋਂ ਸਕੂਲ ਦੇ ਲਈ ਪੰਜ ਏਸੀ ਜਿਹੜੇ ਆ ਦਾਨ ਕੀਤੇ ਗਏ ਆ, ਜਿਨ੍ਹਾਂ ਦਾ ਉਦਘਾਟਨ ਸ਼੍ਰੀਮਤੀ ਰਾਜਵਿੰਦਰ ਕੌਰ ਥਿਆੜਾ ਜੀ, ਚੇਅਰਪਰਸਨ ਇੰਪਰੂਵਮੈਂਟ ਟਰਸਟ ਜਲੰਧਰ, ਹਲਕਾ ਕੈਂਟ ਵੱਲੋਂ ਕੀਤਾ, ਆਪਣੇ ਕਰ ਕਮਲਾਂ ਨਾਲ ਕੀਤਾ ਗਿਆ। ਤੇ ਅਸੀਂ ਸਾਰੇ ਹੀ ਐਨਆਰਆਈ ਵੀਰਾਂ ਦਾ, ਖਾਸ ਕਰਕੇ ਸਰਪੰਚ ਸ਼੍ਰੀ ਹਰਮੇਸ਼ ਲਾਲ ਜੀ ਪਾਲ ਅਤੇ ਉਹਨਾਂ ਦੀ ਪੰਚਾਇਤ ਦਾ, ਐਸਐਮਸੀ ਕਮੇਟੀ ਦਾ, ਸਮੂਹ ਸਟਾਫ ਸਕੂਲ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੈਂ ਹਰਮੇਸ਼ ਲਾਲ, ਸਰਪੰਚ, ਗ੍ਰਾਮ ਪੰਚਾਇਤ ਸਰਹਾਲੀ, ਜੋ ਅੱਜ ਸਾਡੇ ਸਰਕਾਰੀ ਹਾਈ ਸਮਾਰਟ ਸਕੂਲ ਵਿਖੇ ਪੰਜ ਏਸੀ ਲਗਾਉਣ ਦਾ ਉਦਘਾਟਨ ਮਾਨਯੋਗ ਰਾਜਵਿੰਦਰ ਕੌਰ ਥਿਆੜਾ, ਜ਼ਿਲ੍ਹਾ ਹਲਕਾ ਜਲੰਧਰ ਕੈਂਟ ਇੰਚਾਰਜ ਅਤੇ ਚੇਅਰਮੈਨ ਇੰਪਰੂਵਮੈਂਟ ਟਰਸਟ ਨੇ ਕੀਤਾ ਹੈ ਤੇ ਨਾਲ ਹੀ ਜਿਹੜੇ ਐਨ ਆਰ ਆਈ ਵੀਰਾਂ ਨੇ ਪੰਜ ਏਸੀ ਲਗਵਾਏ ਹੈ, ਉਹਨਾਂ ਦਾ ਦਿਲੋਂ ਧੰਨਵਾਦੀ ਹਾਂ ਤੇ ਆਪਣੇ ਸਮੂਹ ਸਟਾਫ ਦਾ ਤੇ ਆਪਣੀ ਨਗਰ ਪੰਚਾਇਤ ਦਾ ਤੇ ਨਗਰ ਨਿਵਾਸੀਆਂ ਦਾ ਸਮੂਹ ਧੰਨਵਾਦ ਅ, ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਮੌਕੇ ਤੇ ਪਹੁੰਚ ਕੇ ਤੇ ਨਾਲ ਹੀ ਨਾਲ ਚੌਦਾਂ ਪਿੰਡ ਦੇ, ਪੰਦਰਾਂ ਦੇ ਪਿੰਡਾਂ ਦੇ ਸਰਪੰਚ ਜਿਹੜੇ ਪਹੁੰਚੇ ਆ, ਉਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ ਜਿਹੜੇ ਇੱਥੇ ਸਾਡੇ ਸਮਾਗਮ ਵਿੱਚ ਪਹੁੰਚੇ ਆ। ਧੰਨਵਾਦ।